ਇਸ ਦੇ ਵਿੱਚ ਮਿੰਟੂ ਅਤੇ ਕੰਬੂ ਨਾਮ ਦੇ ਦੋ ਲੜਕੇ ਜੋ ਕਿ ਉੜੀਆ ਕਲੋਨੀ ਦੇ ਵਿੱਚ ਰਹਿਣ ਵਾਲੇ ਨੇ ਤੇ ਇਹਨਾਂ ਦੀ 24-25 ਸਾਲ ਉਮਰ ਹੈ ਕੱਲ ਇਹ ਸੱਟਾਂ ਲੱਗਣ ਕਾਰਨ ਸਿਵਲ ਹਸਪਤਾਲ ਬਠਿੰਡਾ ਦੇ ਵਿੱਚ ਦਾਖਲ ਹੋਏ ਸੀਗੇ ਜਿਸ ਦੇ ਪੁਲਿਸ ਪਾਰਟੀ ਦੇ ਪਹੁੰਚਣ ਤੇ ਇਹਨਾਂ ਦੇ ਬਿਆਨ ਕਲਮਬੰਦ ਕੀਤੇ ਗਏ ਅਤੇ ਬਿਆਨ ਕਲਮਬੰਦ ਕਰਨ ਤੋਂ ਜਿਹੜਾ ਮੁਕਤਵਾ ਨੰਬਰ 180 ਅੰਡਰ ਸੈਕਸ਼ਨ ਇਰਾਦਾ ਕਤਲ ਤੇ ਹੋਰ ਜਿਹੜਿਆ ਕੁੱਟਮਾਰ ਦੀ ਧਰਾਵਾਂ ਦੇ ਤਹਿਤ ਅਸੀਂ ਕਦਮਾ ਦਰਜ ਕੀਤਾ ਇਸ ਦੇ ਵਿੱਚ ਇਹ ਪਾਇਆ ਗਿਆ ਕਿ ਇਹਨਾਂ ਦੀ ਲੜਾਈ ਜਿਹੜੀ ਸੀਗੀ ਸੂਰਜ ਨਾਮ ਦੇ ਲੜਕੇ ਨੇ ਆਪਣੇ ਕੋਲ ਸਾਥੀਆਂ ਨਾਲ ਮਿਲ ਕੇ ਇਹਨਾਂ ਦੇ ਸੱਟਾਂ ਮਾਰੀਆਂ ਸੀ ਜਿਸ ਦੇ ਵਿੱਚ ਮਿੰਟੂ ਅਤੇ ਜੋ ਦੇ ਨਾਲ ਲੜਕਾ ਸੀਗਾ ਇਹਨਾਂ ਦੇ ਇੰਜਰੀਜ਼ ਹੋਣ ਕਰਕੇ ਸਿਵਲ ਹਸਪਤਾਲ ਦਾਖਲ ਹੋਏ ਸੀਗੇ ਇਸ ਬੰਦ ਦੇ ਵਿੱਚ ਅਸੀਂ ਵਕ ਵਕ ਟੀਮਾਂ ਗਠਿਤ ਕਰਦੇ ਪਈਆਂ ਤੇ ਮੁਕਦਮਾ ਨੰਬਰ 180 ਜੋ ਕਿ ਧਰਾਵਾ ਇਰਾਦਾ ਕਤਲ ਅਤੇ ਦੰਗਾ ਕਰਨ ਦੇ ਜਿਹੜੇ ਧਰਾਵਾ ਸੀਗੇ ਉਸ ਦੇ ਵਿੱਚ ਅਸੀਂ ਮੁਕਤਬਾ ਦਰਜ ਕੀਤਾ ਸੀਗਾ ਮੁਕਦਮਾ ਦਰਜ ਕਰਨ ਤੋਂ ਬਾਅਦ ਅਸੀਂ CIA 2 ਦੀ ਟੀਮ ਨਾਲ SHO ਥਰਮਲ ਜੋ ਕਿ ਅੰਦਰ ਸੁਪਰਵਾਈਜ਼ਨ ਆਫ DSP ਸਿਟੀ ਟੂ ਸਰਵਜੀਤ ਜੀ ਦੀ ਸੁਪਰਵਾਈਜ਼ਨ ਦੇ ਵਿੱਚ ਅਸੀਂ ਰੇਡਾਂ ਕੀਤੀਆਂ ਰੇਡਾਂ ਕਰਨ ਤੇ ਅਸੀਂ ਹੁਣ ਇਸ ਮੁਕਦਮੇ ਦੇ ਵਿੱਚ ਜਿਹੜੇ ਤਿੰਨ ਮੁੱਖ ਦੋਸ਼ੀ ਨੇ ਸੂਰਜ ਸਾਹਿਲ ਅਤੇ ਸਨੀ ਇਹਨਾਂ ਨੂੰ ਅਸੀਂ ਤਿੰਨਾਂ ਨੂੰ ਗ੍ਰਫਤਾਰ ਕਰ ਲਿਆ ਸੁਰਜ ਜਿਹੜਾ ਹੈਗਾ ਇਹ ਅਮਰਪੁਰਾ ਬਸਤੀ ਦਾ ਰਹਿਣ ਵਾਲਾ ਹੈ ਸਾਹਿਲ ਜਿਹੜਾ ਦੋਸ਼ੀ ਹੈ ਇਹ ਸੁਰਖਪੀਰ ਰੋਡ ਦਾ ਰਹਿਣ ਵਾਲਾ ਹੈ ਤੇ ਜਿਹੜਾ ਸੱਡੀ ਹੈ ਇਹ ਖੇਤਾ ਸਿੰਘ ਬਸਤੀ ਦਾ ਰਹਿਣ ਵਾਲਾ ਹੈ ਇਸ ਤੋਂ ਇਲਾਵਾ ਇਸ ਮੁਕਦਮੇ ਦੇ ਵਿੱਚ ਜਿਹੜੇ ਹੋਰ ਇਹਨਾਂ ਦੇ ਨਾਲ ਸਾਥੀ ਸੀਗੇ ਅੱਠ ਦੋਸ਼ੀ ਜਿਹੜੇ ਇਹਨਾਂ ਦੇ ਨਾਲ ਲੜਾਈ ਦੇ ਵਿੱਚ ਗਏ ਸੀਗੇ ਉਹਨਾਂ ਦੀ ਵੀ ਅਸੀਂ ਪਛਾਣ ਕਰ ਲਈ ਹੈ ਕੁੱਲ ਜਿਹੜੇ 11 ਦੋਸ਼ੀ ਨੇ ਜਿਨ੍ਹਾਂ ਦੀ ਇਸ ਦੇ ਵਿੱਚ ਆਇਡੈਂਟੀਫਿਕੇਸ਼ਨ ਹੋ ਚੁੱਕੀ ਹੈ ਜਿਨ੍ਹਾਂ ਨੂੰ ਅਸੀਂ ਡੀਡੀਆਰ ਰਾਈ ਨਾਮਿਨੇਟ ਕਰਕੇ ਇਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਕਰ ਰਹੇ ਹਾਂ ਇਸ ਦੇ ਵਿੱਚੋਂ 11 ਵਜਰ ਰੰਜਨ ਦਰਸ਼ਨ ਮੁਤਾਬਕ ਜਿਹੜੇ ਉੜੀਆ ਕਲੋਨੀ ਦੇ ਰਹਿਣ ਵਾਲੇ ਸੀ ਜਿਹੜੇ ਮਦਈ ਸੀਗੇ ਉਹਨਾਂ ਨੇ ਦੱਸਿਆ ਵੀ ਇਹ ਜਿਹੜੇ ਸੀ ਕਿ ਡਰੱਗਸ ਰਿਕਾਰਡਿੰਗ ਉਹਨਾਂ ਨੂੰ ਰੋਕਦੇ ਸੀਗੇ ਜਿਸ ਕਰਕੇ ਇਹਨਾਂ ਨੇ ਸੱਟਾਂ ਮਾਰੀਆਂ ਔਰ ਜਿਹੜਾ ਦੋਸ਼ੀ ਹੈ ਦੋਸ਼ੀ ਦੇ ਮੁਤਾਬਕ ਅਰੈਸਟ ਕਰਨ ਤੋਂ ਇਹ ਇਨਵੈਸਟੀਗੇਸ਼ਨ ਦੇ ਵਿੱਚ ਇਹ ਨਿਕਲ ਕੇ ਆਇਆ ਕਿ ਕੱਲ ਇਹਨਾਂ ਦੀ ਅਨੀ ਕਾਤੇ ਨਾਲ ਲੜਾਈ ਹੋਈ ਸੀਗੀ ਜਿਸ ਦੇ ਵਿੱਚ ਅਨੀ ਕਾਤੇ ਨਾਲ ਦੋ ਦੋ ਮੈਮ ਹੋਣ ਤੋਂ ਬਾਅਦ ਸੁਰਜ ਨਾਲੋਂ ਤੱਕਾ ਮੁਕੀ ਹੋ ਗਏ ਇਤੋਂ ਜਾਣ ਤੋਂ ਬਾਅਦ ਸੁਰਜ ਨੇ ਫਿਰ ਆਪਣੇ ਸਾਥੀਆਂ ਨੂੰ ਇਕੱਠਾ ਕਰ ਲਿਆ ਜੋ ਕਿ ਜਨਤਾਰੰਗਰ ਸੁਰਪੀ ਰੋਲ ਚਾਂਸਰ ਬਸਤੀ ਦੇ ਰਹਿਣ ਵਾਲੇ ਨੇ ਤੇ ਮੈਨਲੀ ਜਿਹੜਾ ਇਹ ਸਾਰੇ ਬੇਸਿਕਲੀ ਲੇਬਰ ਦਾ ਕੰਮ ਕਰਦੇ ਜੋ ਉੜੀਆ ਕਲੋਨੀ ਦੇ ਰਹਿਣ ਵਾਲੇ ਨੇ ਤੇ ਜਿਹੜੇ ਬਾਕੀ ਜਿਹੜੇ ਮੁੰਡੇ ਹੈਗੇ ਆ ਇਹ ਵੀ ਸਾਰੇ ਮੋਸਟਲੀ ਲੇਬਰ ਤੇ ਕਲਾਸ ਦੇ ਹੈਗੇ ਨੇ ਲੇਬਰ ਕੰਮ ਜਿਹੜਾ ਸੂਰਜ ਮੁੱਖ ਦੋਸ਼ੀ ਹੈਗਾ ਇਸ ਦੇ ਉੱਪਰ ਐਨਡੀਪੀਐਸ ਦਾ ਇੱਕ ਮਕਦਮਾ ਦਰਜ ਹੈ 61 ਨੰਬਰ थाना ਕਨਾਲ ਕਲੋਨੀ ਦਾ ਜਿਸ ਦੇ ਵਿੱਚ ਇਸ ਦੇ ਕੋਲੋਂ 8 ਗ੍ਰਾਮ ਹੈਰੋਨ ਦੀ ਬਰਾਮਦਗੀ ਹੋਈ ਸੀ ਨਸ਼ਾ ਵਾਲੇ ਮਾਮਲੇ ਕਿਹੜੇ ਕਿਹੜੇ ਬਾਕੀ ਨਸ਼ਾ ਦਾ ਦੇਖੋ ਇਸ ਦੇ ਵਿੱਚ ਦੋਨੋਂ ਪੱਖ ਤੇ ਵਖ ਵਖ ਪੱਖ ਜਿਹੜੇ ਐਂਗਲ ਆਏ ਨੇ ਸਾਹਮਣੇ ਪਰ ਜਿਵੇਂ ਕਿ ਸੂਰਜ ਨੇ ਦੱਸਿਆ ਕਿ ਕੱਲ ਉਹ ਜਦੋਂ ਇੱਥੇ ਉੜੀਆ ਕਲ ਤੁਕ ਤਕਰਾਰ ਹੋਈ ਸੀ ਕਿ ਤੂੰ ਤੇ ਮੈਂ ਮ ਹੋਈ ਸੀ ਉਸ ਬਾਅਦ ਜਦੋਂ ਇੱਥੋਂ ਚਲਾ ਗਿਆ ਤਾਂ ਉਸ ਨੇ ਫਿਰ ਆਪਣੇ ਦੋਸਤ ਇਕੱਠੇ ਕਰਕੇ ਇਹਨਾਂ ਤੇ ਦੁਬਾਰਾ ਹਮਲਾ ਕੀਤਾ ਤੇ ਤੇਜ਼ਦਾਰ ਤੇ ਹੋਰਾਂ ਨੇ ਹਮਲਾ ਕਰਨ ਦੇ ਜਿਸ ਕਰਕੇ ਅਸੀਂ ਇਹਨਾਂ ਦੇ ਖਿਲਾਫ ਇਰਾਦਾ ਕਤਲ ਦੇ ਜਿਹੜੇ ਧਰਾਵਾਂ ਨੂੰ ਦੇ ਤਹਿਤ ਮੁਕੱਦਮਾ ਦਰਜ ਕੀਤਾ ਸਰ ਇਹਨਾਂ ਦੀ ਉਮਰ ਵਗੈਰਾ ਕਿੰਨੀ ਸੀ ਇਹ ਸਾਰੇ ਬੇਸਿਕਲੀ 24 25 ਸਾਲ ਦੇ ਯੰਗ ਉਮਰ ਦੇ ਸਾਰੇ ਮੁੰਡੇ ਨੇ ਜੀ